ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਕੂਨ ਦੇਣ ਵਾਲੀਆਂ ਗੱਲਾਂ ਵੀਡੀਓ ਨੂੰ ਪੂਰਾ ਦੇਖਣਾ ਧਿਆਨ ਨਾਲ ਤੇ ਲਾਸਟ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿਸ ਤਰ੍ਹਾਂ ਲੱਗੀ ਆਪਣਾ ਆਪਣਾ ਕਿਰਦਾ ਬੜੀ ਸ਼ਿੱਦਤ ਨਾਲ ਨਿਭਾਓ ਹਕੀਕਤ ਵਿੱਚ ਕਿਉਂਕਿ ਕਹਾਣੀ ਤਾਂ ਇੱਕ ਨਾ ਇੱਕ ਦਿਨ ਸਭ ਨੇ ਹੋਣਾ ਗਿਲੇ ਸ਼ਿਕਵੇ ਤਾਂ ਸਾਹ ਚੱਲਣ ਤੱਕ ਹੀ ਹੁੰਦੇ ਨੇ ਬਾਅਦ ਵਿੱਚ ਤਾਂ ਸਿਰਫ ਪਛਤਾਵੇ ਹੀ ਰਹਿ ਜਾਂਦੇ ਆ ਇਹ غرੂਰ ਕਿਸ ਗੱਲ ਦਾ ਜਨਾਬ ਅੱਜ ਮਿੱਟੀ ਦੇ ਉੱਪਰ ਤੇ ਕੱਲ ਮਿੱਟੀ ਹੱਥਲੇ ਹੋਣਾ ਮਰਨ ਤੋਂ ਬਾਅਦ ਤਾਂ ਸਾਰੇ ਲੋਕ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਨੇ ਅਸਲੀ ਇਨਸਾਨ ਤਾਂ ਉਹ ਹੈ ਜੋ ਮਰਨ ਤੋਂ ਪਹਿਲਾਂ ਪਰਮਾਤਮਾ ਦਾ ਪਿਆਰਾ ਹੋ ਜਾਵੇ ਸਾਨੂੰ ਜਿਹੜੇ ਸਬਕ ਨੂੰ ਸਿੱਖਾਂ ਦੀ ਜ਼ਰੂਰਤ ਸਭ ਤੋਂ ਜ਼ਿਆਦਾ ਉਹ ਹੈ ਇਨਸਾਨੀਅਤ ਦਾ ਸਬਕ ਇਨਸਾਨੀਅਤ ਹੋਣੀ ਜ਼ਰੂਰੀ ਹੈ ਖੁਦ ਭੁੱਖੇ ਰਹਿ ਕੇ ਕਿਸੇ ਨੂੰ ਖਵਾ ਕੇ ਤਾਂ ਵੇਖੋ ਕੋਈ ਐਸਟਰਾ ਇਨਸਾਨੀਅਤ ਦਾ ਫਰਜ਼ ਨਵਾ ਕੇ ਤਾਂ ਦੇਖੋ ਜਿੰਦਗੀ ਵਿੱਚ ਚੰਗੇ ਲੋਕਾਂ ਦੀ ਤਲਾਸ਼ ਨਾ ਕਰੋ ਬਲਕਿ ਖੁਦ ਚੰਗੇ ਬਣ ਜਾਓ ਕਿਉਂਕਿ ਤੁਹਾਨੂੰ ਮਿਲ ਕੇ ਸ਼ਾਇਦ ਕਿਸੇ ਦੀ ਤਲਾਸ਼ ਖਤਮ ਹੋ ਜਾਵੇ ਮੈਂ ਬਹੁਤ ਇਨਸਾਨ ਵੇਖੇ ਨੇ ਜਿਨ੍ਹਾਂ ਦੇ ਬਦਨ ਤੇ ਨਿਵਾਸ ਨਹੀਂ ਹੁੰਦਾ ਤੇ ਬਹੁਤੇ ਨਿਵਾਸ ਵੀ ਵੇਖੇ ਨੇ ਜਿਨ੍ਹਾਂ ਦੇ ਅੰਦਰ ਇਨਸਾਨ ਨਹੀਂ ਹੁੰਦਾ ਦੌਲਤ ਦੀ ਭੁੱਖ ਇਹੋ ਜਿਹੀ ਲੱਗੀ ਕਿ ਕਮਾਉ ਨਿਕਲ ਗਏ ਜਦੋਂ ਦੌਲਤ ਮਿਲੀ ਤਾਂ ਹੱਥਾਂ ਵਿੱਚੋਂ ਰਿਸ਼ਤੇ ਨਿਕਲ ਗਏ ਬੱਚਿਆਂ ਦੇ ਰਹਿਣ ਦੀ ਫੁਰਸਤ ਨਾ ਮਿਲੀ ਜੇ ਬੱਚਿਆਂ ਵਿਚ ਰਹਿਣ ਦੀ ਫੁਰਸਤ ਮਿਲੀ ਤਾਂ ਬੱਚੇ ਕਮਾਉ ਨਿਕਲ ਗਏ ਕਿਉਂਕਿ ਸਾਰੀ ਜ਼ਿੰਦਗੀ ਇਹੀ ਚੱਕਰ ਚੱਲਦਾ ਰਹਿੰਦਾ ਆਪਣੀ ਲਾਈਫ ਦਾ ਜਦੋਂ ਰੋਟੀ ਦੇ 4 ਟੁਕੜੇ ਹੋਣ ਤੇ ਖਾਣ ਵਾਲੇ 5 ਹੋਣ ਉਸ ਵਕਤ ਮੈਨੂੰ ਭੁੱਖ ਨਹੀਂ ਹੈ ਏ ਕਹਿਣ ਵਾਲੀ ਸਿਰਫ ਮਾਂ ਹੀ ਹੁੰਦੀ ਹੈ। ਜ਼ਿਆਦਾ ਕੁਝ ਨਹੀਂ ਬਦਲਦਾ ਉਮਰ ਬਦਲ ਨਾਲ। ਬਸ ਉਹ ਬਚਪਨ ਦੀ ਜਿੱਦ ਸਮਝੌਤਿਆਂ ਵਿੱਚ ਬਦਲ ਜਾਂਦੀ ਹੈ। ਉਹ ਬਚਪਨ ਦੀ ਅਮੀਰੀ ਪਤਾ ਨਹੀਂ ਕਿੱਥੇ ਖਵਾਚ ਗਈ। ਉਹ ਦਿਨ ਕੁਝ ਹੋਰ ਸੀ। ਜਦੋਂ ਮੀਂਹ ਦੇ ਪਾਣੀ ਵਿੱਚ ਸਾਡੇ ਵੀ ਜਹਾਅ ਚੱਲਿਆ ਕਰਦੇ ਸੀ। ਉਸ ਦੀ ਕਦਰ ਕਰਨ ਨਾਲ ਕਦੀ ਦੇਰ ਨਾ ਕਰਿਓ। ਜੋ ਇਸ ਦੌਰ ਵਿੱਚ ਤੁਹਾਨੂੰ ਵਕਤ ਦਿੰਦਾ ਹੈ ਮੌਤ ਸਭ ਨੂੰ ਆਉਂਦੀ ਹੈ ਪਰ ਜੀਣਾ ਸਭ ਨੂੰ ਨਹੀਂ ਆਉਂਦਾ ਉਹਨਾਂ ਲੋਕਾਂ ਤੋਂ ਜਰਾ ਬਚ ਕੇ ਰਹੋ ਜੋ ਗੱਲਾਂ ਵਿੱਚ ਮਿਠਾਸ ਤੇ ਦਿਲਾਂ ਵਿੱਚ ਜ਼ਹਿਰ ਰੱਖਦੇ ਨੇ ਜੀਵਨ ਦੀ ਸਭ ਤੋਂ ਵੱਡੀ ਗਲਤੀ ਉਹੀ ਹੁੰਦੀ ਹੈ ਜੇ ਇਸ ਗਲਤੀ ਤੋਂ ਅਸੀਂ ਕੋਈ ਸਿੱਖ ਹੀ ਨਹੀਂ ਪਾਉਂਦੇ ਗਰੀਬ ਦੂ ਤੱਕ ਚੱਲਦਾ ਹੈ ਖਾਣਾ ਖਾਣ ਲਈ ਅਮੀਰ ਦੂਰ ਤੱਕ ਜਾਂਦਾ ਹੈ ਖਾਣਾ ਪਚਾਉਣ ਲਈ ਕਿਸੇ ਦੇ ਕੋਲ ਖਾਣ ਦੇ ਲਈ ਰੋਟੀ ਨਹੀਂ ਤੇ ਕਿਸੇ ਕੋਲ ਖਾਣ ਦੇ ਲਈ ਵਕਤ ਹੀ ਨਹੀਂ ਕੋਈ ਲਾਚਾਰ ਹੈ ਇਸ ਲਈ ਹੀ ਬਿਮਾਰ ਹੈ ਤੇ ਕੋਈ ਬਿਮਾਰ ਹੈ ਇਸ ਲਈ ਹੀ ਲਾਚਾਰ ਹੈ ਕੋਈ ਆਪਣਾ ਰੋਟੀ ਛੱਡ ਦਿੰਦਾ ਤੇ ਕੋਈ ਰੋਟੀ ਦੇ ਲਈ ਆਪਣਿਆਂ ਨੂੰ ਨਹੀਂ ਛੱਡ ਦਿੰਦਾ ਰੱਬ ਨੂੰ ਉੱਪਰ ਤਲਾਸ਼ ਨਾ ਕਰ ਥੋੜੀ ਜਹੀ ਗਰਦਨ ਨੀਵੀਂ ਕਰ ਉਹ ਤਾਂ ਤੇਰੇ ਦਿਲ ਵਿੱਚ ਬੈਠਾ ਹੈ ਮੁਸ਼ਕਲ ਆ ਜਾਵੇ ਤਾਂ ਘਬਰਾਉਣਾ ਨਹੀਂ ਹੋਵੇਗਾ ਜੀਵਨ ਦੀ ਤਰਕੀਬ ਲੱਭ ਐਦਾਂ ਮਰ ਜਾਣ ਨਾਲ ਕੀ ਹੋਵੇਗਾ ਜਿਉਂਦਾ ਹੌਸਲਾ ਰੱਖੋ ਪਾਣੀ ਵਿੱਚ ਡਿੱਗਣ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ ਜਾਂ ਤਾਂ ਉਦੋਂ ਹੀ ਜਾਂਦੀ ਹੈ ਜਦੋਂ ਤੈਰਨਾ ਨਾ ਆਉਂਦਾ ਹੋਵੇ ਕਿਸੇ ਨੇ ਇੱਕ ਫਕੀਰ ਨੂੰ ਪੁੱਛਿਆ ਕਿ ਕਿਵੇਂ ਪਤਾ ਚੱਲੇ ਕਿ ਕੌਣ ਕਿੰਨਾ ਕੀਮਤੀ ਹੈ ਫਕੀਰ ਨੇ ਬਹੁਤ ਸੋਣਾ ਜਵਾਹਤ ਹੈ ਕਿ ਜਿਸ ਇਨਸਾਨ ਵਿੱਚ ਜਿੰਨਾ ਜ਼ਿਆਦਾ ਅਹਿਸਾਸ ਹੋਵੇਗਾ ਉਹ ਓਨਾ ਹੀ ਜ਼ਿਆਦਾ ਕੀਮਤੀ ਹੋਵੇਗਾ ਸ਼ਬਦ ਇਨਸਾਨ ਦੇ ਗੁਲਾਮ ਹੁੰਦੇ ਨੇ ਪਰ ਬੋਲਣ ਤੋਂ ਪਹਿਲਾਂ ਤੇ ਬੋਲਣ ਤੋਂ ਬਾਅਦ ਤਾਂ ਇਨਸਾਨ ਆਪਣੇ ਹੀ ਸ਼ਬਦਾਂ ਦਾ ਗੁਲਾਮ ਹੋ ਜਾਂਦਾ ਹੈ ਜਦੋਂ ਤੁਸੀਂ ਜੀਵਨ ਵਿੱਚ ਸਫਲ ਹੁੰਦੇ ਹੋ ਤਾਂ ਤੁਹਾਡੇ ਦੋਸਤਾਂ ਨੂੰ ਪਤਾ ਚੱਲਦਾ ਹੈ ਕਿ ਤੁਸੀਂ ਕੌਣ ਹੋ ਤੇ ਜਦੋਂ ਤੁਸੀਂ ਜੀਵਨ ਵਿੱਚ ਆ ਸਫਲ ਹੁੰਦੇ ਹੋ ਤਾਂ ਤੁਹਾਨੂੰ ਖੁਦ ਨੂੰ ਪਤਾ ਚੱਲਦਾ ਹੈ ਕਿ ਤੁਹਾਡੇ ਦੋਸਤ ਕੌਣ ਨੇ ਬਸ ਮੁਸਕਰਾਉਂਦੇ ਰਹੋ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਕਿਸ ਨੂੰ ਘੱਟ ਹਨ ਚੰਗਾ ਤੇ ਬੁਰਾ ਤਾਂ ਸਿਰਫ ਬਹਿਮ ਹੈ ਜ਼ਿੰਦਗੀ ਦਾ ਨਾਮ ਹੀ ਕਿਤੇ ਖੁਸ਼ੀ ਤੇ ਕਿਤੇ ਗਮ ਹੈ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਆਨ ਰੱਖਣਾ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਵੀ ਦੇਖ ਸਕੋ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ